ਉਹ ਹਾਂ ਵੀ ਭੰਤੇ, ਇੱਥੇ ਬੈਠਾ ਮੇਰੇ ਸਾਲਿਆ, ਤੂੰ ਮੁੱਖ ਮੰਤਰੀ ਆ, ਇੱਥੇ ਬੈਠਾ, ਕੀ ਗੱਲ, ਕੋਈ ਲੈਣ ਨਹੀਂ ਆਇਆ? ਹੂੰ, ਮੈਂ ਮਾਰਾਂ ਫੋਨ, ਹੁਣੇ ਆ ਜਾਣਗੇ ਗੱਡੀਆਂ ਵਾਲੇ ਬੰਦੇ। ਉਹ ਯਾਰ ਕੀ ਦੱਸਾਂ ਸੁੱਖੇ, ਮੋਟਰਸਾਈਕਲ ਚੱਕਣ ਲੱਗਿਆ ਮੇਰਾ ਸਾਲਾ ਪੈਂਚਰ। ਹੂੰ, ਇਹ ਤੋਂ ਬਾਅਦ 'ਚ ਜਦੋਂ ਕਿੱਕ ਕੁੱਕ ਮਾਰੀ ਪੈਂਚਰ ਪੁੰਚਰ ਲਵਾ ਕੇ, ਫਿਰ ਦੇਖਿਆ ਮੇਰਾ ਸਾਲਾ ਟੈਂਕੀ 'ਚ ਪਾਣੀ ਭਰਿਆ ਗਿਆ, ਮੇਰਾ ਸਾਲਾ ਗਰਮ ਨਾ ਹੋਵੇ। ਫਿਰ ਗੱਡੀਆਂ ਨੂੰ ਫੋਨ ਲਾਇਆ ਵੀ ਮੈਨੂੰ ਛੱਡ ਕੇ ਆਓ। ਭੈਣ ਦੇ ਵੀਰ ਸਾਰੇ ਕਹਿੰਦੇ ਅੱਜ ਤਾਂ ਸਾਡਾ ਸਾਰਿਆਂ ਦਾ ਜਨਮ ਦਿਨ ਆ। ਭੈਣ ਦੇ ਵੀਰ ਦੇਖ ਲਾ, ਸਾਰੇ ਇੱਕ ਦਿਨ ਹੀ ਜੰਮੇ ਸੀ। ਮੈਂ ਤਾਂ ਹੈਰਾਨ ਆ, ਸਾਰੇ ਕੱਢ ਦੇਣੇ ਆ ਦੇਖੀ ਸਾਰੇ ਮੈਂ ਜਾ ਕੇ ਘਰੇ ਅੱਜ। ਹੁਣ ਪਤਾ ਨਹੀਂ ਕੌਣ ਲੈਣ ਆਊ ਮੈਨੂੰ। ਉਹ ਯਾਰ ਤੂੰ ਮੁੱਖ ਮੰਤਰੀ ਆ, ਤੇਰਾ ਫਿਰ ਦੱਸ ਟੱਟੂ ਦਾ ਰੋਹਬ ਆ ਯਾਰ। ਹੂੰ, ਤੇਰਾ ਤਾਂ ਦਬਕਾ ਹੀ ਹੈ ਨਹੀਂਗਾ। ਜਦੋਂ ਮੈਂ ਹੁੰਦਾ ਸੀ ਨਾ, ਮੈਂ ਸੀਗਾ ਜਦੋਂ ਮੁੱਖ ਮੰਤਰੀ, ਮਜਾਲ ਸੀ ਕੋਈ ਇੱਧਰ ਦੀ ਇੱਕ ਚੀਜ਼ ਉੱਧਰ ਇੱਧਰ ਕਰ ਦਿੰਦਾ ਸੀਗਾ। ਕਿਸੇ ਦੀ ਮਜਾਲ ਨਹੀਂ ਹੁੰਦੀ ਸੀ ਵੀ ਇੱਧਰ ਤੋਂ ਉੱਧਰ ਕਰ ਦੇਵੇ। ਤੂੰ ਤਾਂ ਪਤਾ ਨਹੀਂ ਆਹ ਬੱਚੇ ਬੁੱਚੇ ਜਿਹੇ ਸਿਰ ਚਾੜ੍ਹੀ ਫਿਰਦਾ, ਮੇਰੇ ਹੁੰਦੇ ਤਾਂ ਅੱਖ ਵੀ ਨਹੀਂ ਚੱਕਦਾ ਸੀ ਕੋਈ। ਆ ਪਾਪੇ ਤੋਂ ਪੁੱਛੀਂ ਕਿੰਨਾ ਰੋਹਬ ਸੀ ਆਪਣਾ, ਹੱਦ ਕਰਤੀ ਲੈ।